ਸਤਿ ਸ਼੍ਰੀ ਅਕਾਲ ਸਾਰੇ ਸਾਥੀਆਂ ਨੂੰ ਜੀ। ਹੋਰ ਸਾਰੇ ਠੀਕ ਠਾਕ ਹੋ ਤੁਸੀਂ? ਸੋ ਜਿਹੜੇ ਜਿਹੜੇ ਸਾਥੀ ਜੁੜਨਗੇ ਨਾਲ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਸੋ ਸਾਥੀਓ, ਪਹਿਲਾਂ ਤਾਂ ਤੁਸੀਂ ਦੱਸੋ ਵੀ ਸਾਰੇ ਠੀਕ ਠਾਕ ਹੋ? ਤੇ ਮੈਂ ਵੀ ਠੀਕ ਹਾਂ। ਕੁਦਰਤ ਨੇ ਬਚਾ ਲਿਆ, ਨੁਕਸਾਨ ਤਾਂ ਹੋਇਆ, ਚਲੋ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਠੀਕ ਆ। ਤੇ ਸੱਟਾਂ ਲੱਗ ਗਈਆਂ, ਤੁਹਾਨੂੰ ਪਤਾ ਕਿ ਜਦੋਂ ਐਕਸੀਡੈਂਟ ਹੁੰਦਾ ਸੱਟਾਂ ਤਾਂ ਚਲੋ ਲੱਗ ਹੀ ਜਾਂਦੀਆਂ। ਵੱਡੀ ਗੱਲ ਤਾਂ ਇਹ ਹੁੰਦੀ ਹੈ ਕਿ ਚਲੋ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਔਰ ਪਰਿਵਾਰ ਦੇ ਵਿੱਚ ਬੈਠੇ ਹਾਂ। ਵੱਡੀ ਗੱਲ ਤਾਂ ਇਹ ਆ ਨਾ ਕਿ ਜਦੋਂ ਐਕਸੀਡੈਂਟ ਹੁੰਦਾ ਸੱਟਾਂ ਲੱਗ ਹੀ ਜਾਂਦੀਆਂ, ਸਾਰਿਆਂ ਨੂੰ ਪਤਾ ਨਾ। ਕੁਝ ਲੋਕ ਮੈਨੂੰ ਫੋਨ ਕਰਕੇ ਪੁੱਛਦੇ ਸੀ ਕਿ ਵੀ ਤੁਹਾਡਾ ਐਕਸੀਡੈਂਟ ਵੈਸੇ ਹੀ ਹੋਇਆ ਨੈਚੁਰਲੀ ਜਾਂ ਕੋਈ ਹੋਰ ਕੋਈ ਘਟਨਾ ਤਾਂ ਨਹੀਂ ਘਟੀ ਤੁਹਾਡੇ ਨਾਲ? ਤਾਂ ਮੈਂ ਦੱਸ ਦੇਵਾਂ ਕਿ ਕੁਦਰਤੀ ਤੌਰ 'ਤੇ ਹੀ ਮੇਰਾ ਰੋਡ ਐਕਸੀਡੈਂਟ ਹੋਇਆ, ਕੋਈ ਉਸ ਤਰ੍ਹਾਂ ਦੀ ਗੱਲ ਨਹੀਂ। ਤੇ ਪਿਛਲੇ ਸੋਮਵਾਰ ਨੂੰ ਮੇਰਾ ਐਕਸੀਡੈਂਟ ਹੋਇਆ ਸੀ ਇੱਕ, ਤਾਂ ਹੁਣ ਸੋਮਵਾਰ ਜਿਹੜਾ ਲੰਘਿਆ, ਮਤਲਬ ਲਗਭਗ 12-13 ਦਿਨ ਹੋ ਗਏ ਮੇਰਾ ਐਕਸੀਡੈਂਟ ਹੋਏ ਨੂੰ। ਤੇ ਤੁਹਾਡੀਆਂ ਦੁਆਵਾਂ ਸਦਕੇ ਠੀਕ ਆ ਮੈਂ, ਕੋਈ ਜ਼ਿਆਦਾ ਦਿੱਕਤ ਤਾਂ ਨਹੀਂ, ਪਰ ਲੱਗ ਗਈਆਂ ਸੱਟਾਂ ਨਾ, ਐਕਸੀਡੈਂਟ ਦੇ ਵਿੱਚ ਸੱਟਾਂ ਲੱਗ ਹੀ ਜਾਂਦੀਆਂ ਸਾਰਿਆਂ ਨੂੰ। ਐਕਸੀਡੈਂਟ ਦਾ ਤਾਂ ਨਾਂ ਹੀ ਮਾੜਾ ਹੁੰਦਾ। ਤੇ ਚਲੋ ਇਹ ਹੈ ਕਿ ਪਰਿਵਾਰ ਦੇ ਵਿੱਚ ਬੈਠੇ ਹਾਂ, ਆਪਦੇ ਬੱਚਿਆਂ ਦੇ ਵਿੱਚ ਬੈਠੇ ਹਾਂ, ਤੁਹਾਡੀਆਂ ਦੁਆਵਾਂ ਕਹਿ ਸਕਦੇ ਹਾਂ। ਜਿਹੜੇ ਸਾਥੀ ਜੁੜੇ ਆ ਉਹ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਮੇਰੀ ਆਵਾਜ਼ ਸਹੀ ਆ ਰਹੀ ਹੈ ਜਾਂ ਨਹੀਂ ਆ ਰਹੀ। ਸੋ ਕਿਰਪਾ ਕਰਕੇ ਜ਼ਰੂਰ ਦੱਸੋ ਕਿ ਆਵਾਜ਼ ਵਗੈਰਾ ਦੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ, ਮੇਰੀ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ ਜਾਂ ਨਹੀਂ। ਸੋ ਜਿਹੜਾ ਐਕਸੀਡੈਂਟ ਆ ਮੇਰਾ, ਇਹ ਮੈਂ ਦਵਾਈ ਦੇਣ ਜਾ ਰਿਹਾ ਸੀਗਾ। ਤੁਹਾਨੂੰ ਪਤਾ ਕਿ ਆਪਾਂ ਦਵਾਈ ਬਣਾਉਂਦੇ ਆ ਨਾ, ਦੇਸੀ ਦਵਾਈ ਦਾ ਆਪਣਾ ਕੰਮ ਆ। ਮੈਂ ਸੜਕ 'ਤੇ ਜਾ ਰਿਹਾ ਸੀ, 40 ਕੁ ਦੀ ਸਪੀਡ 'ਤੇ ਮੇਰੀ ਬਾਈਕ ਸੀਗੀ ਤੇ ਅਚਾਨਕ ਹੀ ਖੇਤਾਂ ਦੇ ਵਿੱਚੋਂ ਖੇਤਾਂ ਦੇ ਵਿੱਚੋਂ ਕੁੱਤਾ ਜਿਹੜਾ ਮੇਰੀ ਬਾਈਕ ਦੇ ਅੱਗੇ ਆ ਗਿਆ ਔਰ ਮੇਰੇ ਬਾਈਕ ਦੇ ਦੋਨਾਂ ਵੀਲਾਂ ਦੇ ਵਿੱਚ, ਚੱਕਿਆਂ ਦੇ ਵਿੱਚ ਉਹ ਜਿਹੜਾ ਕੁੱਤਾ ਉਹ ਫਸ ਗਿਆ, ਜਿਹਦੇ ਕਰਕੇ ਬਾਈਕ ਸਲਿੱਪ ਹੋ ਗਈ ਔਰ ਬਾਈਕ ਨੇ ਮੈਨੂੰ ਜਿਹੜਾ ਪੂਰੇ ਪ੍ਰੈਸ਼ਰ ਦੇ ਨਾਲ ਰੋਡ ਦੇ ਉੱਪਰ ਸਿੱਟਤਾ, ਜਿਹਦੇ ਨਾਲ ਮੇਰੇ ਪੈਰ 'ਤੇ ਕਾਫੀ ਸੱਟ ਲੱਗੀ ਆ, ਮਤਲਬ ਜ਼ਖਮ ਹੋ ਗਿਆ ਕਾਫੀ ਡੂੰਘਾ, ਪਿੱਛੇ ਬੈਕ 'ਤੇ ਕਾਫੀ ਜ਼ਖਮ ਹੋ ਗਏ, ਗੋਡੇ 'ਤੇ ਸੱਟ ਲੱਗ ਗਈ ਅਤੇ ਜਿਹੜੀ ਕਾਲਰ ਬੋਨ ਹੁੰਦੀ ਹੈ ਮੇਰੀ ਉਹ ਟੁੱਟ ਗਈ, ਹੱਡੀ ਟੁੱਟ ਗਈ ਪੈਰ ਦੀ। ਸੋ ਠੀਕ ਆ, ਪਰਿਵਾਰ ਦੇ ਵਿੱਚ ਬੈਠੇ ਹਾਂ, ਕੋਈ ਉਹੋ ਜਿਹੀ ਗੱਲ ਨਹੀਂ ਵੀ ਹੋਸਪਿਟਲ ਲੈ ਕੇ ਗਏ ਸੀਗੇ, ਉਸ ਤੋਂ ਬਾਅਦ ਦੂਜੇ ਦਿਨ ਮੈਂ ਲੈ ਆਂਦਾ ਸੀ ਮੈਨੂੰ। ਸੋ ਮੈਂ ਤਾਂ ਇਹ ਕਹਿਣਾ ਕਿ ਸ਼ਾਇਦ ਤੁਹਾਡੇ ਸਾਰੇ ਸਾਥੀਆਂ ਦੇ ਦੁਆਵਾਂ ਦੇ ਨਾਲ ਸ਼ਾਇਦ ਜਾਨ ਬਚ ਗਈ ਨਾ। ਐਕਸੀਡੈਂਟ ਦਾ ਤਾਂ ਨਾਮ ਹੀ ਮਾੜਾ, ਤਾਂ ਚਲੋ ਮੇਰਾ ਤਾਂ ਐਕਸੀਡੈਂਟ ਹੀ ਹੋ ਗਿਆ ਨਾ। ਸੋ ਇਹੀ ਹੈ ਕਿ ਚਲੋ ਬੱਚਿਆਂ ਦੇ ਵਿੱਚ ਬੈਠੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਛੋਟੇ ਛੋਟੇ ਬੱਚੇ ਆ ਦੋ। ਪਰ ਜੇ ਗੱਲ ਕਰੀਏ ਆਪਾਂ ਸਮਾਜ ਦੀ ਜਾਂ ਸਾਥੀਆਂ ਦੀ, ਤਾਂ ਮੈਨੂੰ ਦੋ ਚਾਰ ਬੰਦਿਆਂ ਨੇ ਫੋਨ ਲਾ ਕੇ ਮੇਰਾ ਹਾਲ ਚਾਲ ਪੁੱਛਿਆ ਅਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰ ਬਹੁਤੇ ਚਲੋ ਇਹ ਗਿਲਾ ਤਾਂ ਨਹੀਂ ਗਾ, ਮਤਲਬ ਇਹ ਨਹੀਂ ਕਿ ਮੈਂ ਨਾਰਾਜ਼ ਹਾਂ ਸਮਾਜ ਨਾਲ, ਪਰ ਫੋਨ ਨਹੀਂ ਆਏ ਮੈਨੂੰ ਜਿਹੜੇ ਹਿਸਾਬ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। 1.5 ਲੱਖ ਲੋਕ ਜੁੜੇ ਆ ਮੇਰੇ ਨਾਲ, 30,000 ਦੇ ਲਗਭਗ ਫੇਸਬੁੱਕ 'ਤੇ ਲੋਕ ਜੁੜੇ ਆ, 1,15,000 ਲੋਕ ਮੇਰੇ ਨਾਲ YouTube 'ਤੇ ਜੁੜੇ ਆ। ਅਤੇ ਉਸ ਹਿਸਾਬ ਨਾਲ ਮੈਨੂੰ ਨਹੀਂ ਫੋਨ ਨਹੀਂ ਆਇਆ ਹੈਗਾ, ਫੋਨ ਨਹੀਂ ਆਏ, ਲੋਕਾਂ ਦੇ ਹਾਲ ਚਾਲ ਨਹੀਂ ਪੁੱਛਿਆ, ਹੌਸਲਾ ਨਹੀਂ ਦਿੱਤਾ ਕਿਸੇ ਨੇ, ਸਾਥ ਨਹੀਂ ਦਿੱਤਾ ਗਾ। ਦੋ ਚਾਰ ਬੰਦਿਆਂ ਨੇ ਮੈਨੂੰ ਫੋਨ ਲਾਏ ਆ, ਮੇਰਾ ਹਾਲ ਚਾਲ ਪੁੱਛਿਆ। ਪਰ ਇਹ ਹੈ ਕਿ ਚਲੋ ਮਾੜੇ ਸਮੇਂ ਦੇ ਵਿੱਚ ਜੇਕਰ ਕੋਈ ਬੰਦਾ ਤੁਹਾਡੀ ਗੱਲਬਾਤ ਕਰਦਾ ਨਾ, ਨਾਲ ਖੜ੍ਹਨਾ ਚਾਹੀਦਾ। 2-2.5 ਮਹੀਨਿਆਂ ਦਾ ਰੈਸਟ ਦੱਸਿਆ ਡਾਕਟਰ ਨੇ। ਵੈਸੇ ਤਾਂ ਇਹਦਾ ਓਪਰੇਟ ਕਹਿੰਦੇ ਸੀ ਮਤਲਬ ਕਰਾਉਣ ਬਾਰੇ, ਜਿਹੜੀ ਹੱਡੀ ਟੁੱਟੀ ਆ, ਅਤੇ ਉਹ ਕਹਿੰਦੇ ਵੀ ਓਪਰੇਟ ਵੀ ਹੋ ਸਕਦਾ ਡਾਕਟਰ ਕਹਿੰਦੇ ਇਹਦਾ, ਅਤੇ ਜੇ ਤੁਸੀਂ ਪਰਹੇਜ਼ ਰੱਖ ਲਓਗੇ ਤਾਂ ਉਹਦੇ ਨਾਲ ਵੀ, ਕਿਉਂਕਿ ਓਪਰੇਟ ਦੇ ਵਿੱਚ ਉਹ ਕਹਿੰਦੇ ਵੀ ਤੁਹਾਡੇ ਪੈਸੇ ਜ਼ਿਆਦਾ ਲੱਗ ਜਾਣੇ ਆ। ਅਤੇ ਜਿਹੜੀ ਇਹ ਹੱਡੀ ਆ ਇਹਨੂੰ ਅਸੀਂ ਆਹ ਤੁਸੀਂ ਦੇਖ ਸਕਦੇ ਹੋ, ਇਹ ਸਕੰਜਾ ਜਾਂ ਕੀ ਇਹ ਬੈਲਟ ਜਿਹੀ ਲਾਈ ਹੈ ਮੇਰੇ ਉਹਨਾਂ ਨੇ, ਡਾਕਟਰਾਂ ਨੇ। ਇਹ ਕਹਿੰਦੇ ਇਹਨੂੰ ਹਿਲਾਉਣਾ ਨਹੀਂ ਗਾ, ਹੱਥ ਨਹੀਂ ਹਿਲਾਉਣਾ, ਵੀ ਪਰਹੇਜ਼ ਰੱਖਣਾ। ਡਾਕਟਰ ਕਹਿੰਦੇ ਪਰਹੇਜ਼ ਰੱਖੋਗੇ ਤਾਂ ਜਲਦੀ ਠੀਕ ਹੋ ਜਾਓਗੇ ਤੁਸੀਂ। ਅਤੇ 2-2.5 ਮਹੀਨੇ ਉਹਨਾਂ ਨੇ ਕਿਹਾ ਵੀ ਆਪਦਾ ਪਰਹੇਜ਼ ਰੱਖੋ, 2-2.5 ਮਹੀਨੇ ਲੱਗ ਜਾਂਦੇ ਹੱਡੀ ਜੁੜਨ 'ਤੇ।
ਬਾਕੀ ਇਹ ਆ ਕਿ ਹੁਣ ਚਲੋ ਬੈੱਡ ਰੈਸਟ 'ਤੇ ਆ, ਕੰਮ ਕਾਰ ਵੀ ਛੁੱਟ ਜਾਂਦਾ ਬੰਦੇ ਦਾ। ਤੇ ਸਾਥੀਆਂ ਦੇ ਫੋਨ ਨਹੀਂ ਆਏ ਗੇ ਮੈਨੂੰ, ਦੋ ਚਾਰ ਬੰਦਿਆਂ ਦੇ ਫੋਨ ਆਏ ਸੀ ਬਸ। ਚਲੋ ਧੰਨਵਾਦ ਜਿਨ੍ਹਾਂ ਨੇ ਨਹੀਂ ਵੀ ਫੋਨ ਲਾਏ ਗੇ। ਸਮਾਜ ਲਈ ਜਿੰਨਾ ਕੁ ਸਾਡੀ ਹੈਸੀਅਤ ਹੈਗੀ, ਕੰਮ ਤਾਂ ਚਲੋ ਕਰਦੇ ਰਵਾਂਗੇ। ਕਿਸੇ 'ਤੇ ਕੋਈ ਗੁੱਸਾ ਗਿਲਾ ਨਹੀਂ ਗਾ, ਕਿਸੇ ਨਾਲ ਨਾਰਾਜ਼ਗੀ ਨਹੀਂ ਗੀ। ਇਹ ਘਟਨਾਵਾਂ ਘਟ ਜਾਂਦੀਆਂ ਜ਼ਿੰਦਗੀ ਦੇ ਵਿੱਚ, ਹੈ ਨਾ। ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਸਫ਼ਰ ਤੈਅ ਕਰਦੇ ਹਾਂ ਜ਼ਿੰਦਗੀ ਦਾ, ਤੇ ਜ਼ਰੂਰੀ ਨਹੀਂ ਵੀ ਆਪਾਂ ਨੂੰ ਖੁਸ਼ੀਆਂ ਹੀ ਮਿਲਣ, ਕਈ ਵਾਰੀ ਘਾਟੇ ਵਾਧੇ ਸਭ ਕੁਛ ਮਿਲ ਜਾਂਦਾ। ਸੋ ਜਿਹੜੀ ਗੱਲਬਾਤ ਇੱਥੇ ਮੈਂ ਤੁਹਾਡੇ ਨਾਲ ਸ਼ੇਅਰ ਮੇਨ ਕਰਨਾ ਚਾਹੁੰਦਾ, ਮੇਨ ਗੱਲ ਕਰਨੀ ਜਿਹੜੀ ਤੁਹਾਡੇ ਨਾਲ ਮੈਂ ਸਾਰਿਆਂ ਨਾਲ, ਜਿਹੜੇ ਸਾਥੀ ਜੁੜੇ ਆ, ਜਿਹੜੇ ਸਾਥੀ ਬਾਅਦ 'ਚ ਵੀ ਦੇਖਣਗੇ ਨਾ, ਜਦੋਂ ਇਹ ਤਾਂ ਲਾਈਵ ਚੱਲ ਰਿਹਾ, ਉਸ ਤੋਂ ਬਾਅਦ ਵੀ ਕੋਈ ਸਾਥੀ ਦੇਖਣਗੇ, ਤਾਂ ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੀ ਇਹ ਗੱਲ ਨੂੰ ਪੱਲੇ ਬੰਨ੍ਹ ਲਿਓ ਕਿ ਜਦੋਂ ਵੀ ਤੁਸੀਂ ਆਪਦਾ ਸਾਧਨ ਕਿਤੇ ਲੈ ਕੇ ਜਾਣਾ, ਮੋਟਰਸਾਈਕਲ ਵਗੈਰਾ ਜਾਂ ਕੋਈ ਐਕਟਿਵਾ ਹੈ ਨਾ, ਜਿਹੜਾ ਟੂ ਵੀਲਰ ਕਹਿੰਦੇ ਜਿਹਨੂੰ ਆਪਾਂ, ਤੇ ਕਿਰਪਾ ਕਰਕੇ ਹੈਲਮੇਟ ਜ਼ਰੂਰ ਲਾ ਕੇ ਰੱਖਿਆ ਕਰੋ, ਕਿਉਂਕਿ ਅੱਜ ਹੈਲਮੇਟ ਮੇਰੇ ਨਾ ਲੱਗਿਆ ਹੁੰਦਾ ਤਾਂ ਸ਼ਾਇਦ ਮੈਂ ਤੁਹਾਡੇ ਨਾਲ ਅੱਜ ਗੱਲ ਨਾ ਕਰਦਾ। ਹੈਲਮੇਟ ਦੀ ਵਜ੍ਹਾ ਕਰਕੇ ਮੇਰਾ ਬਹੁਤ ਬਚਾਅ ਹੋਇਆ, ਕਿਉਂਕਿ ਉਹ ਹੈਲਮੇਟ ਦੀ ਹਾਲਤ ਤੋਂ ਪਤਾ ਲੱਗਦਾ ਵੀ ਅਗਰ ਹੈਲਮੇਟ ਦਾ ਨੁਕਸਾਨ ਹੋਇਆ ਤਾਂ ਜ਼ਾਹਰ ਜਿਹੀ ਗੱਲ ਆ ਵੀ ਉਹ ਨੁਕਸਾਨ ਮੇਰੇ ਸਿਰ ਦਾ ਹੋਣਾ ਸੀਗਾ ਜਾਂ ਮੇਰੇ ਸਰੀਰ ਦਾ ਹੋਣਾ ਸੀ, ਹੈ ਨਾ। ਤੇ ਬਾਕੀ ਪਿਛਲੇ 15 ਕੁ ਦਿਨਾਂ ਤੋਂ ਮੈਂ ਬੈੱਡ 'ਤੇ ਜ਼ਰੂਰ ਹਾਂ, ਲਗਭਗ 13-14 ਦਿਨ ਹੋ ਗਏ ਮੈਨੂੰ, ਪਰ ਮੈਂ ਆਪਦੇ ਪਰਿਵਾਰ ਦੇ ਵਿੱਚ ਬੈਠਾ, ਮੈਂ ਆਪਦੇ ਬੱਚਿਆਂ ਦੇ ਕੋਲੇ ਬੈਠਾ, ਹੈ ਨਾ। ਤੇ ਮਤਲਬ ਬਹੁਤ ਮਨ ਦੇ ਵਿੱਚ ਬਹੁਤ ਗੱਲਾਂ ਆਈਆਂ ਜਦੋਂ ਇੱਕ ਵਾਰ ਤਾਂ ਮੈਨੂੰ ਨਹੀਂ ਪਤਾ ਲੱਗਿਆ, ਕਿਉਂਕਿ ਸਭ ਕੁਛ ਅਚਾਨਕ ਹੋ ਜਾਂਦਾ ਤਾਂ ਬੰਦਾ ਆਪਦਾ ਹੋਸ਼ ਜਿਹੜੀ ਉਹ ਗਵਾ ਬਹਿੰਦਾ ਨਾ, ਜਦੋਂ ਐਕਸੀਡੈਂਟ ਤਾਂ ਚੀਜ਼ ਹੀ ਇਹੋ ਜਿਹੀ ਹੈ। ਪਰ ਬਾਅਦ 'ਚ ਮੇਰਾ ਮਨ ਬਹੁਤ ਪਰੇਸ਼ਾਨ ਹੋਇਆ ਕਿ ਜੇ ਕੋਈ ਗੱਲਬਾਤ ਹੋ ਜਾਂਦੀ ਹੈ ਨਾ, ਮੇਰੇ ਛੋਟੇ ਛੋਟੇ ਬੱਚੇ ਆ ਜਾਂ ਕੁਛ ਵੀ। ਚਲੋ ਹੈ ਤਾਂ ਇਹ ਸਭ ਕੁਛ ਕੁਦਰਤ ਦੇ ਹੱਥ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਆਪਦੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਈ ਜੀ, ਜਦੋਂ ਵੀ ਤੁਸੀਂ ਟੂ ਵੀਲਰ ਲੈ ਕੇ ਆਉਣਾ ਨਾ, ਚਲੋ ਹੁਣ ਤਾਂ ਮੇਰੀ ਖੁਦ ਦੀ ਆਰਥਿਕ ਹਾਲਤ ਠੀਕ ਨਹੀਂ ਗੀ, ਜੇ ਕੋਈ ਸਾਥੀ ਸਾਡਾ ਜੁੜਿਆ ਸਾਡੇ ਨਾਲ ਹੈ ਨਾ, ਤੇ ਕੋਸ਼ਿਸ਼ ਕਰਾਂਗੇ ਵੀ ਅਸੀਂ ਲੈ ਦਈਏ ਹੈਲਮੇਟ ਜਿਹੜੇ ਨਹੀਂ ਲੈ ਸਕਦੇ ਭਰਾ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਬਾਈ, ਹੈਲਮੇਟ ਲੈ ਕੇ ਜਾਇਆ ਕਰੋ ਯਾਰ। ਅੱਜ ਮਨਪ੍ਰੀਤ ਤੁਹਾਡੇ ਨਾਲ ਗੱਲਾਂ ਕਰ ਰਿਹਾ, ਆਪਦਾ ਹਾਲ ਚਾਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਬੈਠਾ ਮੈਂ, ਬੇਸ਼ੱਕ ਮੈਂ ਬੈੱਡ 'ਤੇ ਹਾਂ, ਪਰ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਮੇਰਾ ਮੂੰਹ ਆ ਜਿਹੜਾ, ਮੇਰਾ ਸਿਰ ਆ, ਮੇਰਾ ਦਿਮਾਗ ਆ, ਉਹ ਤੰਦਰੁਸਤ ਆ। ਉਹਦਾ ਇੱਕ ਹੀ ਕਾਰਨ ਆ, ਉਹਦਾ ਕਾਰਨ ਹੈਲਮੈਂਟ ਆ ਬਾਈ। ਅਤੇ ਹੈਲਮੈਂਟ ਆਪਦਾ ਬਾਈ ਪਾ ਕੇ ਰੱਖਿਆ ਕਰੋ, ਕੁਛ ਨਹੀਂ, ਤੁਹਾਡੇ ਵਾਲ ਨਹੀਂ ਖਰਾਬ ਹੁੰਦੇ ਗੇ। ਕੋਈ ਨਹੀਂ ਤੁਹਾਨੂੰ ਕਹਿੰਦਾ ਵੀ ਤੁਸੀਂ ਹੈਲਮੈਂਟ ਕਾਹਤੋਂ ਪਾਇਆ ਹੈ ਨਾ, ਕੋਈ ਨਹੀਂ ਤੁਹਾਨੂੰ ਕਹਿੰਦਾ, ਹੈਲਮੈਂਟ ਪਾ ਕੇ ਰੱਖਿਆ ਕਰੋ ਬਾਈ। ਮੈਨੂੰ ਲੱਗਦਾ ਜੇ ਮੇਰੇ ਹੈਲਮੈਂਟ ਨਾ ਪਾਇਆ ਹੁੰਦਾ ਤਾਂ ਮੇਰੇ ਸਿਰ ਦੇ ਵਿੱਚ ਸੱਟ ਵੱਜਣੀ ਸੀ ਅਤੇ ਸ਼ਾਇਦ ਤੁਸੀਂ ਸਾਰੇ, ਚਲੋ ਸਾਰੇ ਤਾਂ ਨਹੀਂ, ਮੈਨੂੰ ਉਮੀਦ ਜਿਹੜੇ ਹਿਸਾਬ ਨਾਲ ਵੀ ਮੈਨੂੰ ਫੋਨ ਹੀ ਨਹੀਂ ਆਇਆ ਕਿਸੇ ਦਾ ਵੀ ਮਨਪ੍ਰੀਤ ਤੂੰ ਠੀਕ ਆ ਜਾਂ ਨਹੀਂ, ਹੈ ਨਾ। ਵੀ ਜਿਹੜੇ ਵੀ ਲੋਕਾਂ ਨੂੰ, ਚਲੋ ਸਾਡੇ ਵਰਗੇ ਲੋਕਾਂ ਦੀ ਫਿਕਰ ਹੁੰਦੀ ਆ, ਉਹ ਮੈਨੂੰ ਹਸਪਤਾਲ 'ਚ ਸ਼ਾਇਦ ਮਿਲਣ ਆਉਂਦੇ ਜੇ ਮੇਰੇ ਹੈਲਮੈਂਟ ਨਾ ਪਾਇਆ ਹੁੰਦਾ। ਅਤੇ ਠੀਕ ਆ ਮੈਂ ਬੱਚਿਆਂ 'ਚ ਆਪਦੇ, ਹੈਲਮੈਂਟ ਪਾ ਕੇ ਰੱਖਿਆ ਕਰੋ। ਬਾਕੀ ਮੇਰੀ ਕੋਈ ਗਲਤੀ ਨਹੀਂ ਸੀ, ਹੈ ਨਾ। ਕਈ ਵਾਰ ਹੁੰਦਾ ਕਿ ਆਪਣੀ ਕਿਸੇ ਅਣਗਹਿਲੀ ਕਾਰਨ ਆਪਣਾ ਐਕਸੀਡੈਂਟ ਹੋ ਜਾਂਦਾ। ਅਣਗਹਿਲੀ ਕੋਈ ਨਹੀਂ ਸੀ, ਮੈਂ ਦਵਾਈ ਦੇਣ ਚੱਲਿਆ ਸੀ ਅਤੇ ਰੋਡ ਦੇ ਉੱਪਰ ਅਚਾਨਕ ਹੀ ਖੇਤਾਂ ਦੇ ਵਿੱਚੋਂ ਕੁੱਤਾ ਆਇਆ ਅਤੇ ਮੇਰੇ ਟਾਇਰ ਦੇ ਅੱਗੇ ਆ ਕੇ ਉਹ ਸਹਿਮ ਗਿਆ। ਮੋਟਰਸਾਈਕਲ ਦੇ ਅੱਗੇ ਆ ਕੇ ਕੁੱਤਾ ਸਹਿਮ ਗਿਆ ਵੀ ਅਚਾਨਕ, ਅਤੇ ਉਹ ਬਹਿ ਗਿਆ, ਮਤਲਬ ਉੱਥੋਂ ਭੱਜਿਆ ਭੁੱਜਿਆ ਨਹੀਂ। ਜੇ ਭੱਜ ਜਾਂਦਾ ਤਾਂ ਸ਼ਾਇਦ ਮੇਰਾ ਫਾਇਦਾ ਹੋ ਜਾਣਾ ਸੀਗਾ, ਮੇਰਾ ਮੋਟਰਸਾਈਕਲ ਸਿੱਧਾ ਲੰਘ ਜਾਂਦਾ। ਪਰ ਉੱਥੇ ਉਹਦੇ ਬਹਿਣ ਕਰਕੇ ਮੇਰਾ ਬਾਈਕ ਦਾ ਜਿਹੜਾ ਟਾਇਰ ਸੀਗਾ ਉਹਦੇ ਉੱਪਰ ਚੜ੍ਹ ਗਿਆ ਅਤੇ ਉਹ ਮੇਰੇ ਦੋਨੇ ਟਾਇਰਾਂ ਦੇ ਵਿਚਾਲੇ ਫਸ ਗਿਆ ਕੁੱਤਾ। ਅਤੇ ਟਾਇਰਾਂ ਦੇ ਵਿਚਾਲੇ ਫਸਣ ਕਾਰਨ ਬਾਈਕ ਨੂੰ ਬ੍ਰੇਕ ਲੱਗ ਗਏ, ਬਾਈਕ ਦੇ ਜਿਹੜੇ ਟਾਇਰ ਸੀ ਉਹ ਜਾਮ ਹੋ ਗਏ ਅਤੇ ਬਾਈਕ ਨੇ ਮੈਨੂੰ, ਮੋਟਰਸਾਈਕਲ ਨੇ ਮੈਨੂੰ ਪ੍ਰੈਸ਼ਰ ਦੇ ਨਾਲ ਰੋਡ 'ਤੇ ਸਿੱਟਿਆ, ਜਿਹਦੇ ਕਰਕੇ ਮੇਰੀ ਇਹ ਇੱਕ ਬੋਨ ਬ੍ਰੇਕ ਹੋ ਗਈ, ਹੱਡੀ ਟੁੱਟ ਗਈ ਅਤੇ ਪੈਰ ਦੇ ਉੱਪਰ ਕਾਫੀ ਜ਼ਖਮ ਆ, ਮਤਲਬ ਚੱਲਣ ਦੇ ਵਿੱਚ ਬਹੁਤ ਤਕਲੀਫ ਹੁੰਦੀ ਹੈ, ਗੋਡੇ 'ਤੇ ਅਤੇ ਪਿੱਛੇ ਢੂਈ 'ਤੇ। ਤੁਸੀਂ ਸ਼ਾਇਦ ਪੋਸਟਾਂ ਦੇਖੀਆਂ ਹੋਣ, ਮੈਂ ਪਾਈਆਂ ਸੀ। ਮੈਂ ਪੋਸਟਾਂ ਪਾਈਆਂ ਸੀ ਲੋਕਾਂ ਨੂੰ ਦੱਸਣ ਲਈ ਕਿ ਮੇਰਾ ਐਕਸੀਡੈਂਟ ਹੋ ਗਿਆ, ਪਰ ਮੈਨੂੰ ਕਿਸੇ ਨੇ ਨਹੀਂ ਫੋਨ ਲਾਇਆ, ਫਿਰ ਮੈਂ ਡਿਲੀਟ ਕਰ ਦਿੱਤੀਆਂ ਪੋਸਟਾਂ। ਸੋ ਕਿਸੇ ਨਾਲ ਨਾਰਾਜ਼ਗੀ ਤਾਂ ਨਹੀਂ ਗੀ ਮੇਰੀ ਕਿ ਮੈਂ ਕਿਸੇ ਨਾਲ ਨਾਰਾਜ਼ ਹਾਂ, ਹੈ ਨਾ, ਵੀ ਮੈਂ ਇਹ ਕਹਾਂ ਕਿ ਤੁਸੀਂ ਮੈਨੂੰ ਫੋਨ ਨਹੀਂ ਲਾਇਆ ਗਾ, ਮਤਲਬ ਮੈਂ ਕੋਈ ਤੁਹਾਨੂੰ ਗੁੱਸਾ ਕਰਕੇ ਦਿਖਾਊਂਗਾ, ਉਹੋ ਜਿਹੀ ਤਾਂ ਗੱਲ ਹੈ ਨਹੀਂ ਗੀ। ਅਤੇ ਬਾਕੀ ਬਈ ਮੇਰੀ ਬੇਨਤੀ ਹੈ ਕਿ ਤੁਸੀਂ ਸਾਰੇ ਕਬੀਲਦਾਰ ਲੋਕ ਆ ਜਿਹੜੇ ਮੈਨੂੰ ਦੇਖੀ ਜਾਂਦੇ ਆ, ਜ਼ਿੰਮੇਵਾਰ ਲੋਕ ਆ, ਸਾਰਿਆਂ ਦੇ ਪਰਿਵਾਰ ਆ, ਹੈਲਮੈਂਟ ਪਾ ਕੇ ਰੱਖਿਆ ਕਰੋ ਬਾਈ। ਮੇਰੀ ਗਲਤੀ ਕੋਈ ਨਹੀਂ ਸੀ ਐਕਸੀਡੈਂਟ ਹੋਣ ਦੇ ਵਿੱਚ, ਇਹ ਕੁਦਰਤੀ ਹੋਇਆ, ਪਰ ਮੇਰੀ ਸਮਝਦਾਰੀ ਕਰਕੇ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਅਗਰ ਮੇਰੇ ਹੈਲਮੈਂਟ ਹੈ ਨਾ, ਇੱਕ ਪਿਛਲੇ ਦਿਨੀ ਮੁਕਤਸਰ ਦੇ ਨੇੜੇ ਪਿੰਡ ਆ ਕੋਈ ਦੋਦਾ ਪਿੰਡ ਦੇ ਵਿੱਚ, ਉੱਥੇ ਇੱਕ ਸਰਕਾਰੀ ਟੀਚਰ ਮੈਡਮ ਸੀਗੇ, ਉਹ ਆਪਣੇ ਬੱਚੇ ਦੇ ਨਾਲ ਡਰਾਈਵ ਕਰ ਰਹੇ ਸੀ, ਕਾਰ ਡਰਾਈਵ ਕਰ ਰਹੇ ਸੀ, ਤਾਂ ਉਹਨਾਂ ਦੀ ਕਾਰ ਅਚਾਨਕ ਖੇਤਾਂ ਦੇ ਵਿੱਚ ਉਤਰ ਗਈ। ਇਹ ਮੇਰੇ ਐਕਸੀਡੈਂਟ ਹੋਣ ਤੋਂ ਬਾਅਦ ਮੈਂ ਖਬਰ ਦੇਖੀ ਹੈ, ਇਹ ਮੇਰੇ ਸਾਥੀ ਪੱਤਰਕਾਰ ਨੇ ਖਬਰ ਲਾਈ ਸੀ।
ਤਾਂ ਉਹ ਬਚ ਗਏ। ਮਤਲਬ ਉਹਨਾਂ ਦੇ ਬਚਣ ਦਾ ਕਾਰਨ ਕੀ ਸੀ? ਉਹਨਾਂ ਦੇ ਸੀਟ ਬੈਲਟ ਲੱਗੀ ਹੋਈ ਸੀ। ਅਤੇ ਜਿਹੜਾ ਮਨਪ੍ਰੀਤ ਤੁਹਾਡੇ ਨਾਲ ਗੱਲ ਕਰ ਰਿਹਾ, ਉਹਦੇ ਬਚਣ ਦਾ ਕਾਰਨ ਕੀ ਹੈ ਕਿ ਮੇਰੇ ਹੈਲਮਟ ਲੱਗਿਆ ਹੋਇਆ ਸੀ। ਜਿਹੜੀਆਂ ਸੱਟਾਂ ਮੇਰੇ ਲੱਗੀਆਂ, ਹਾਲਾਂਕਿ ਬੰਦਾ ਬੈੱਡ 'ਤੇ ਪੈ ਜੇ 15-20 ਦਿਨਾਂ ਵਾਸਤੇ, ਡੇਢ ਮਹੀਨੇ ਵਾਸਤੇ, ਉਹਦੇ ਸਾਰੇ ਕੰਮ ਕਾਰ ਛੁੱਟ ਜਾਂਦੇ ਆ। ਫਿਜ਼ੀਕਲੀ ਬੰਦਾ ਬਹੁਤ ਕਸ਼ਟ ਸਹਿੰਦਾ, ਆਰਥਿਕ ਤੌਰ 'ਤੇ ਬੰਦਾ ਬਹੁਤ ਪਰੇਸ਼ਾਨ ਹੋ ਜਾਂਦਾ। ਇਹ ਨਹੀਂ ਮੈਂ ਕਹਿੰਦਾ ਕਿ ਜਿਹੜੀਆਂ ਮੇਰੇ ਸੱਟਾਂ ਲੱਗੀਆਂ ਚੰਗਾ ਹੋ ਗਿਆ, ਪਰ ਚੰਗਾ ਇਹ ਹੋ ਗਿਆ ਕਿ ਮੇਰੇ ਸਿਰ 'ਤੇ ਸੱਟ ਨਹੀਂ ਲੱਗੀ ਗੀ ਹੈਲਮਟ ਦੀ ਵਜ੍ਹਾ ਕਰਕੇ, ਜਿਹੜਾ ਮੈਂ ਤੁਹਾਡੇ ਨਾਲ ਅੱਜ ਗੱਲ ਕਰ ਰਿਹਾ। ਜਿਹੜਾ ਮੈਂ ਹੋਸਪਿਟਲ ਗਿਆ ਅਤੇ ਉਹਨਾਂ ਨੇ ਮੈਨੂੰ ਜਿਹੜੀ ਮੁੱਢਲੀ ਸਹਾਇਤਾ ਦੇ ਕੇ ਜਾਂ ਜੋ ਵੀ ਮੇਰੇ ਟਰੀਟਮੈਂਟ ਸੀ, ਉਹਨਾਂ ਨੇ ਮੈਨੂੰ ਘਰੇ ਭੇਜਤਾ, ਮੇਰੇ ਪਰਿਵਾਰ ਨੂੰ ਹੌਸਲਾ ਮਿਲਿਆ, ਹੈ ਨਾ। ਅਤੇ ਇਹ ਮੇਰੀ ਗੱਲ ਨੂੰ ਨਾ ਜੇਕਰ ਤੁਸੀਂ ਪਿਆਰ ਕਰਦੇ ਹੋ ਮੇਰੇ ਚੈਨਲ ਨੂੰ, ਚਲੋ ਮੈਨੂੰ ਤੁਸੀਂ ਫੋਨ ਲਾ ਕੇ ਬੇਸ਼ੱਕ ਮੈਨੂੰ ਫੋਨ ਲਾ ਕੇ ਤੁਸੀਂ ਹਾਲ ਚਾਲ ਮੇਰਾ ਨਾ ਪੁੱਛਿਓ, ਪਰ ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ ਨਾ, ਜਾਂ ਮੇਰੇ ਚੈਨਲ ਨੂੰ ਪਿਆਰ ਕਰਦੇ ਹੋ, ਜਾਂ ਮੇਰੀ ਵਿਚਾਰਧਾਰਾ ਨੂੰ ਪਿਆਰ ਕਰਦੇ ਹੋ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਬਈ ਹੈਲਮਟ ਲਾ ਕੇ ਜਾਇਆ ਕਰੋ। ਤੁਹਾਨੂੰ ਇੱਕ ਦੋ ਦਿਨ ਲੱਗਣਾ। ਪਹਿਲਾਂ ਮੈਂ ਵੀ ਨਹੀਂ ਲਾਉਂਦਾ ਸੀ ਹੈਲਮਟ, ਹੁਣੇ ਲਾਉਣ ਲੱਗਿਆ, 3 ਕੁ ਸਾਲ ਹੋਏ ਆ। ਵਿਆਹ ਤੋਂ ਬਾਅਦ ਮੈਂ ਹੈਲਮਟ ਲਾਉਣ ਲੱਗਿਆ। ਸ਼ਾਇਦ ਮੈਨੂੰ ਆਪਦੀ ਜਾਨ ਦੀ ਕੀਮਤ ਬਾਹਲੀ ਲੱਗਣ ਲੱਗ ਪਈ, ਜ਼ਿਆਦਾ ਲੱਗਣ ਲੱਗ ਪਈ ਮੈਨੂੰ ਕਿ ਮੇਰੇ ਬੱਚੇ ਆ, ਮੇਰਾ ਪਰਿਵਾਰ ਆ, ਮੇਰਾ ਜੀਵਨ ਸਾਥੀ ਆ ਨਾਲ ਨਾ, ਮੈਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਨੂੰ ਸਰਵਾਈਵ ਕਰਨਾ ਔਖਾ ਹੋ ਜਾਊਗਾ। ਅਤੇ ਤੁਸੀਂ ਵੀ ਹੈਲਮਟ ਲੈ ਕੇ ਆਓ, ਉਹਨੂੰ ਲਾਓ ਤੁਸੀਂ, ਉਹ ਤੁਹਾਨੂੰ ਇੱਕ ਦੋ ਦਿਨ ਲੱਗੂਗਾ, ਫਿਰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਕਿਉਂਕਿ ਜਦੋਂ ਤੁਸੀਂ ਹੈਲਮਟ ਪਾ ਕੇ ਬਾਈਕ ਚਲਾਉਂਗੇ ਤਾਂ ਜਿਹੜੀ ਕਈ ਵਾਰ ਆਪਾਂ ਜਾਂਦੇ ਨਾ, ਹਨੇਰੀ ਆ ਜਾਂਦੀ ਆ, ਮੀਂਹ ਆ ਜਾਂਦਾ, ਤਾਂ ਉਹਦੇ ਵਿੱਚ ਆਪਾਂ ਸਰਵਾਈਵ ਕਰ ਸਕਦੇ ਹਾਂ, ਆਪਾਂ ਮਤਲਬ ਰਾਈਡ ਕਰ ਸਕਦੇ ਹਾਂ ਬਾਈਕ ਨੂੰ, ਹੈ ਨਾ। ਅਤੇ ਸਭ ਤੋਂ ਵੱਡੀ ਗੱਲ ਹੁਣ ਤੁਹਾਨੂੰ ਮੈਂ ਦੱਸਿਆ ਕਿ ਮੇਰੀ ਕੋਈ ਗਲਤੀ ਨਹੀਂ ਸੀਗੀ, ਮੈਂ ਬਾਈਕ ਚਲਾ ਰਿਹਾ ਸੀਗਾ, 40 ਕੁ 'ਤੇ ਸਪੀਡ 'ਤੇ ਸੀਗਾ ਮੇਰਾ ਮੋਟਰਸਾਈਕਲ, ਅਤੇ ਅਚਾਨਕ ਹੁਣ ਕੁੱਤਾ ਆ ਗਿਆ। ਹੁਣ ਉਹ ਤਾਂ ਮੇਰੇ ਵੱਸ ਦੀ ਗੱਲ ਨਹੀਂ, ਮੇਰੇ ਵੱਸ ਤਾਂ ਇਹ ਸੀ ਕਿ ਮੈਂ ਹੈਲਮਟ ਪਾ ਕੇ ਆਉਂਦਾ, ਉਹ ਮੇਰੇ ਪਾਇਆ ਸੀਗਾ, ਉਹਦੇ ਕਰਕੇ ਮੇਰੀ ਬੱਚਤ ਹੋ ਗਈ। ਅਤੇ ਫਰਜ਼ ਬਣਦਾ ਹੁੰਦਾ ਸਾਥੀਆਂ ਦਾ ਕਿ ਆਪਾਂ ਮਨਪ੍ਰੀਤ ਨੂੰ ਫੋਨ ਲਾਈਏ ਯਾਰ, ਉਹਨੂੰ ਹੌਸਲਾ ਦਈਏ। ਅਤੇ ਉਹ ਚੀਜ਼ ਮਹਿਸੂਸ ਕਰ ਰਿਹਾ ਮੈਂ। ਮਤਲਬ ਗੁੱਸਾ ਗਿਲਾ ਤਾਂ ਹੈ ਨਹੀਂ ਕਿਸੇ 'ਤੇ, ਗੁੱਸਾ ਗਿਲਾ ਨਹੀਂ ਮੈਨੂੰ ਕਿਸੇ 'ਤੇ ਵੀ ਮੈਂ ਗੁੱਸੇ ਹੋ ਗਿਆ ਜਾਂ ਨਾਰਾਜ਼ ਹੋ ਗਿਆ। ਹੋ ਸਕਦਾ ਕਿਸੇ ਦੇ ਦਿਮਾਗ 'ਚ ਨਾ ਆਈ ਹੋਵੇ ਵੀ ਮਨਪ੍ਰੀਤ ਨੂੰ ਫੋਨ ਲਾ ਕੇ ਹਾਲ ਚਾਲ ਪੁੱਛੀਏ ਯਾਰ। ਸੋ ਔਖਾ ਤਾਂ ਹੋ ਹੀ ਜਾਂਦਾ ਬੰਦੇ ਨੂੰ ਨਾ, ਇੱਕ ਕੰਮ ਕਾਰ ਵਾਲੇ ਬੰਦੇ ਆ ਬਈ, ਮੇਰੇ ਸਿਰ 'ਤੇ ਸਾਰਾ ਘਰ ਚੱਲਦਾ। ਅਤੇ ਹੁਣ ਮਤਲਬ ਬਾਂਹ ਤਾਂ ਡਾਕਟਰ ਨੇ ਕਿਹਾ ਹਿਲਾਉਣੀ ਨਹੀਂ ਗੀ, ਕੰਮ ਕਾਰ ਤੁਹਾਨੂੰ ਪਤਾ ਨਾ, ਦੁਕਾਨ ਦਾ ਸ਼ਟਰ ਚੱਕਣਾ ਵੀ ਔਖਾ ਹੋ ਜਾਂਦਾ। ਬਾਕੀ ਆਪਾਂ ਦਵਾਈ ਸਾਰੀ ਆਪ ਤਿਆਰ ਕਰਦੇ ਹਾਂ, ਦਵਾਈ ਬਣਾਉਣ ਦੇ ਵਿੱਚ ਵੀ ਦਿੱਕਤ ਆਊਗੀ। ਸੋ ਹੋਰ ਕੋਈ ਗੱਲਬਾਤ ਤੁਸੀਂ ਕੋਈ ਪੁੱਛਣੀ ਆ ਤਾਂ ਕਮੈਂਟ ਦੇ ਬਾਕਸ ਦੇ ਵਿੱਚ ਲਿਖ ਦਿਓ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਸਕਦਾ।
ਠੀਕ ਆ, ਮੈਂ ਆਪਦੇ ਪਰਿਵਾਰ 'ਚ ਬੈਠਾ, ਸੱਟਾਂ ਲੱਗੀਆਂ, ਇਹਨਾਂ ਨੂੰ ਰਿਕਵਰ ਹੋਣ 'ਤੇ ਥੋੜ੍ਹਾ ਜਿਹਾ ਟਾਈਮ ਲੱਗੂਗਾ, ਫਿਰ ਉਵੇਂ ਵੀਡੀਓ ਵਗੈਰਾ ਪਾਇਆ ਕਰਾਂਗੇ, ਹੈ ਨਾ। ਸੋ ਇਹੀ ਗੱਲਬਾਤ ਆ। ਬੱਚੇ ਰੌਲਾ ਪਾ ਰਹੇ ਸੀ, ਮੈਂ ਸੋਚਿਆ ਚਲੋ ਗੱਡੀ 'ਚ ਬਹਿ ਕੇ ਵੀਡੀਓ ਬਣਾ ਲੈਂਦੇ ਹਾਂ। ਹਵਾ ਵਗੀ ਜਾਂਦੀ ਹੈ ਬਸ, ਥੋੜ੍ਹੀ ਜਿਹੀ ਗਰਮੀ ਆ, ਫੀਲ ਹੋ ਰਹੀ ਹੈ ਗਰਮੀ। ਅਤੇ ਫੌਜੀ ਬਠਿੰਡੇ ਵਾਲਾ ਬਾਈ ਜੀ, ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ। ਗਿਆਨ ਚੰਦ ਜੀ ਕਮੈਂਟ ਕਰ ਰਹੇ ਆ। ਮਿਸਟਰ ਬਲਜੀਤ ਸਿੰਘ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਧੰਨਵਾਦ ਬਾਈ ਜੀ। ਸਹੋਤਾ ਬਲਤੇਜ 77, ਇੱਕ ਸਾਡੇ ਭੈਣ ਜੀ ਜੋਗੀ ਕੌਰ ਮੈਸੇਜ ਕਮੈਂਟ ਕਰ ਰਿਹਾ, ਗੋਡ ਬਲੈਸ you, ਧੰਨਵਾਦ ਜੀ ਸਾਰਿਆਂ ਦਾ। ਸੋ ਇਹੀ ਹੈ ਬਾਈ, ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਹੈ ਨਾ। ਸਰਵਾਈਵ ਕਰਨਾ ਬਹੁਤ ਔਖਾ ਫੈਮਿਲੀ ਨੂੰ। ਵੈਸੇ ਵੀ ਅਗਰ ਆਪਣੀ ਆਰਥਿਕ ਹਾਲਤ ਠੀਕ ਨਹੀਂ ਗੀ ਤਾਂ ਫਿਰ ਆਪਣੀਆਂ ਬੋਦੀਆਂ ਚੋਪੜੀਆਂ ਜਿਹੜੀਆਂ ਉਹ ਕਿਸੇ ਕੰਮ ਦੀਆਂ ਨਹੀਂ, ਹੈ ਨਾ। ਹੈਲਮਟ ਲਾ ਲਿਆ ਕਰੋ ਬਾਈ। ਅਤੇ ਮੇਰੀ ਵੀ ਹੈਲਮਟ ਕਰਕੇ ਜਿਹੜਾ ਮੇਰਾ ਬਚਾਅ ਹੋਇਆ, ਅਤੇ ਤੁਸੀਂ ਵੀ ਹੈਲਮਟ ਲਾ ਕੇ ਰੱਖਿਆ ਕਰੋ। ਪ੍ਰੋਮਿਸ ਕਰੋ ਤੁਸੀਂ ਆਪਣੇ ਆਪ ਨਾਲ ਵੀ ਹੈਲਮਟ ਲਾ ਕੇ ਰੱਖਿਆ ਕਰਾਂਗੇ। ਇਹੀ ਗੱਲਬਾਤ ਆ ਸਾਰੀ। ਅਤੇ ਬਾਕੀ ਠੀਕ ਆ, ਜਿਨ੍ਹਾਂ ਸਾਥੀਆਂ ਨੇ, ਦੋ ਚਾਰ ਸਾਥੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਬਾਈ, ਵੀ ਦੋ ਚਾਰ ਬੰਦੇ ਤਾਂ ਸਾਡਾ ਦਰਦ ਸਮਝਦੇ ਆ ਨਾ। ਅਤੇ ਉਹਨਾਂ ਸਾਥੀਆਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਫੋਨ ਵਗੈਰਾ ਲਾਏ ਆ। ਅਤੇ ਬਾਕੀ ਜਾਰੀ ਰੱਖਾਂਗੇ ਕੰਮ, ਕਿਰਤੀ ਲੋਕਾਂ ਲਈ ਕੰਮ ਕਰਦੇ ਰਵਾਂਗੇ ਜਦੋਂ ਤੱਕ ਨਾ ਸਾਹ ਚੱਲਦੇ ਆ। ਇੱਕ ਵਾਰੀ ਤਾਂ ਹੁਣ ਆਪ ਦਾ ਫਿਕਰ ਹੋਇਆ ਪਿਆ ਵੀ ਕਿਰਾ ਆਪਣੇ ਆਪ ਨੂੰ ਠੀਕ ਕਰ ਲਈਏ। ਸੋ ਕੋਈ ਗੱਲਬਾਤ ਕੋਈ ਇੱਧਰ ਉੱਧਰ ਕਹਿ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ ਮੈਂ। ਵੈਸੇ ਤਾਂ ਮੈਂ ਕੁਛ ਕਿਹਾ ਨਹੀਂ ਗਲਤ, ਪਰ ਇਹ ਆਪਦੇ ਆਪ ਨਾਲ ਪ੍ਰੋਮਿਸ ਜ਼ਰੂਰ ਕਰੋ ਅੱਜ ਬਈ, ਕਿਉਂਕਿ ਆਪਾਂ ਸਾਰੇ ਹੀ ਗਰੀਬ ਘਰਾਂ 'ਚੋਂ ਆ ਯਾਰ, ਆਪਾਂ ਕੋਈ ਲੈਂਡਲੋਰਡ ਨਹੀਂ ਹੈ ਨਾ। ਤੁਹਾਡਾ ਸਿਰ ਅਤੇ ਦਿਲ ਤੁਹਾਡਾ ਬਚ ਜੇ, ਸਿਰ ਅਤੇ ਦਿਲ ਤੁਹਾਡਾ ਬਚ ਜੇ, ਦੋ ਚੀਜ਼ਾਂ। ਅਤੇ ਕੋਈ ਲੱਤ ਬਾਂਹ ਟੁੱਟਦੀ ਹੈ ਜਾਂ ਕੋਈ ਹੋਰ ਹੱਡੀ ਪਸਲੀ ਟੁੱਟਦੀ ਹੈ ਤਾਂ ਉਹਦੇ 'ਚ ਬਚਾਅ ਹੋ ਜਾਂਦਾ। ਸਿਰ ਦਾ ਬਚਾਅ ਜ਼ਰੂਰੀ ਹੈ, ਕਿਉਂਕਿ ਸਿਰ 'ਤੇ ਬਈ ਪੈਸੇ ਵੀ ਬਹੁਤ ਲੱਗਦੇ ਆ ਅਤੇ ਸਿਰ ਵਾਲੀ ਸੱਟ ਵਾਲਾ ਬੰਦਾ ਬਹਾਲ ਵੀ ਨਹੀਂ ਹੁੰਦਾ ਗਾ। ਮੈਂ ਤਾਂ ਬਹੁਤ ਸਾਰੇ ਕੇਸ ਦੇਖੇ ਜਿੱਥੋਂ ਸਿਰ ਦੀ ਸੱਟ ਤੋਂ ਬੰਦਾ ਮਰ ਜਾਂਦਾ, ਹੋਰ ਸਾਰੇ ਸੱਟਾਂ ਕਿਤੇ ਵੱਜਦੀਆਂ ਨਹੀਂ। ਅਤੇ ਬਾਈ ਬਣ ਕੇ ਹੈਲਮਟ ਸਾਰੇ ਭਰਾ ਪਾ ਕੇ ਰੱਖਿਆ ਕਰੋ। ਮੇਰਾ ਹੈਲਮਟ ਨਾਲ ਬਚਾਅ ਹੋਇਆ। ਮੇਰਾ ਐਕਸੀਡੈਂਟ ਕਿਵੇਂ ਹੋਇਆ ਉਹ ਮੈਂ ਤੁਹਾਨੂੰ ਦੱਸਤਾ। ਬਹੁਤ ਸਾਰੇ ਸਾਥੀ ਕਹਿੰਦੇ ਸੀ ਫੋਨ ਲਾ ਕੇ ਵੀ ਜਿਨ੍ਹਾਂ ਦੇ ਫੋਨ ਆਏ ਦੋ ਚਾਰ ਬੰਦਿਆਂ ਦੇ, ਬਹੁਤ ਸਾਰਿਆਂ ਦੇ ਤਾਂ ਨਹੀਂ ਆਏ। ਉਹ ਪੁੱਛਦੇ ਵੀ ਮਨਪ੍ਰੀਤ ਕੋਈ ਹੋਰ ਗੱਲ ਤਾਂ ਨਹੀਂ ਹੈ ਨਾ, ਵੀ ਤੂੰ ਡਰਦਾ ਹੋਵੇਂ ਦੱਸਣ ਤੋਂ। ਤਾਂ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਬਈ, ਆਪਾਂ ਕਿਹੜਾ ਕਦੇ ਕਿਸੇ ਨੂੰ ਗਲਤ ਬੋਲੇ ਹਾਂ, ਆਪਾਂ ਕਦੇ ਕਿਸੇ ਨੂੰ ਗਾਲ ਨਹੀਂ ਕੱਢੀ ਗੀ। ਤੁਹਾਨੂੰ ਪਤਾ ਹੀ ਹੈ ਮੇਰਾ ਲਹਿਜਾ ਕਿਵੇਂ ਦਾ ਬੋਲਣ ਦਾ, ਹੈ ਨਾ। ਇੰਨਾ ਵੀ ਜਿਹੜੇ ਸਮਾਜ ਦੇ ਵਿੱਚ ਪੈਦਾ ਹੋਏ ਹਾਂ, ਉਸ ਸਮਾਜ ਦੀ ਗੱਲ ਜ਼ਰੂਰ ਕਰਦੇ ਹਾਂ। ਕੁਛ ਕੁ ਲੋਕਾਂ ਨੂੰ ਹੋ ਸਕਦਾ ਪਰੇਸ਼ਾਨੀ ਹੋਵੇ, ਪਰ ਇੰਨਾ ਨਹੀਂ ਮੈਂ ਮਾੜਾ ਬੋਲਿਆ ਕਦੇ ਕਿ ਕੋਈ ਮੇਰੇ 'ਤੇ ਕੋਈ ਹਮਲਾ ਕਰ ਦੇ ਜਾਂ ਮੇਰੀ ਕੋਈ ਕੁੱਟਮਾਰ ਕਰ ਦੇ, ਇਹੋ ਜਿਹਾ ਤਾਂ ਆਪਾਂ ਕਦੇ ਕਿਸੇ ਨੂੰ ਬੋਲੇ ਨਹੀਂ। ਫਿਰ ਵੀ ਜੇ ਕੋਈ, ਹੈ ਨਾ, ਕਿਸੇ ਨੂੰ ਬਾਹਲੀ ਨਫ਼ਰਤ ਆ ਤਾਂ ਕੁਛ ਹੋ ਵੀ ਸਕਦਾ। ਆਪਣੇ ਕੋਲ ਕਿਹੜਾ ਪਿਸਟਲ ਹੁੰਦੇ ਆ ਵੀ ਆਪਾਂ ਅਗਲੇ ਨੂੰ ਰੋਕ ਲਾਂਗੇ। ਅਤੇ ਇਹੀ ਗੱਲਬਾਤ ਆ। ਹੋਰ ਜੇ ਤੁਹਾਡਾ ਕਿਸੇ ਦਾ ਕੋਈ ਸਵਾਲ ਆ ਤਾਂ ਦੱਸੋ। ਇੱਕ ਮੈਂ ਹੋਰ ਬੇਨਤੀ ਕਰਦਾ, ਜਿਹੜੇ ਵੀਰ ਦੇਖ ਰਹੇ ਆ ਵੀਡੀਓ, 16 ਕੁ ਜਣੇ ਮੈਨੂੰ ਦੇਖ ਰਹੇ ਆ, 1.5 ਲੱਖ ਲੋਕਾਂ ਦੇ ਵਿੱਚੋਂ 16 ਕੁ ਬੰਦੇ ਮੈਨੂੰ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਕਰਦਾ ਮੈਂ ਕਿ ਮੈਂ ਥੋੜ੍ਹਾ ਟਾਈਮ ਕੰਮ ਨਹੀਂ ਕਰ ਸਕਦਾ ਗਾ, ਕਿਉਂਕਿ ਤੁਹਾਨੂੰ ਪਤਾ ਨਾ ਮੈਂ ਠੀਕ ਨਹੀਂ ਗਾ। ਅਤੇ ਜੇ ਕੋਈ ਵੀਰ ਪੱਤਰਕਾਰੀ ਦੇ ਤੌਰ 'ਤੇ ਆਪਣੇ ਚੈਨਲ 'ਤੇ ਕੰਮ ਕਰ ਸਕਦਾ ਤਾਂ ਜ਼ਰੂਰ ਮੈਨੂੰ ਦੱਸਿਓ, ਹੈ ਨਾ। ਅਤੇ ਇਹਦੇ ਨਾਲ ਅਗਲੇ ਦਾ ਵੀ, ਕਿਉਂਕਿ ਚੈਨਲ ਤਾਂ ਤੁਹਾਨੂੰ ਪਤਾ ਆਪਣੇ ਨਾਲ ਬਹੁਤ ਲੋਕ ਜੁੜੇ ਹੋਏ, ਦੇਖਦੇ ਵੀ ਆ ਬਹੁਤ ਲੋਕ। ਅਤੇ ਜੇ ਕੋਈ ਵੀਰ ਪੱਤਰਕਾਰੀ ਕਰਨਾ ਚਾਹੁੰਦਾ, ਉਹਦੇ ਨਾਲ ਲੈ ਕੇ ਅਪਡੇਟ ਹੁੰਦਾ ਰਹੂਗਾ ਚੈਨਲ, ਲੋਕਾਂ ਦੀਆਂ ਸਮੱਸਿਆਵਾਂ ਹੀ ਦਿਖਾਉਣੀਆਂ ਹੁੰਦੀਆਂ ਆਪਾਂ। ਅਤੇ ਉਹ ਧੰਨਵਾਦ ਹੋਊਗਾ ਕੋਈ ਵੀਰ ਪੱਤਰਕਾਰ, ਕੋਈ ਭੈਣ ਸਾਡੀ ਜਾਂ ਕੋਈ ਭਰਾ ਕੋਈ ਪੱਤਰਕਾਰੀ ਕਰਨਾ ਚਾਹੁੰਦਾ ਸਮਾਜਿਕ ਮੁੱਦੇ ਚੈਨਲ ਲਈ, ਤਾਂ ਮਿਹਰਬਾਨੀ ਹੋਊਗੀ। ਅਤੇ ਹੋਰ ਤਾਂ ਕੋਈ ਹੈ ਨਹੀਂ ਬੇਨਤੀ, ਇਹੀ ਹੈ। ਬਾਕੀ ਵੀ ਹਾਲ ਚਾਲ ਪੁੱਛ ਲਿਆ ਕਰੋ ਯਾਰ, ਜੇ ਕੋਈ ਦੋ ਚਾਰ ਬੰਦੇ ਸਮਾਜ ਲਈ ਕੰਮ ਕਰਦੇ ਆ, ਉਹਨਾਂ 'ਤੇ ਕਦੇ ਭੀੜ ਪੈਂਦੀ ਹੈ, ਕੋਈ ਮਾੜਾ ਸਮਾਂ ਆਉਂਦਾ, ਤਾਂ ਉਹਨਾਂ ਦਾ ਹਾਲ ਚਾਲ ਪੁੱਛਿਆ ਕਰੋ, ਉਹਨਾਂ ਦੀ ਹੌਸਲਾ ਅਫਜ਼ਾਈ ਕਰਿਆ ਕਰੋ। ਅਤੇ ਇਹ ਆ ਵੀ ਧਿਆਨ ਰੱਖੋ ਆਪਦਾ ਨਾ, ਹੁਣ ਬਹੁਤ ਔਖਾ ਹੋ ਜਾਂਦਾ। ਸਭ ਤੋਂ ਜ਼ਿਆਦਾ ਔਖਾ ਤਾਂ ਪੇਸ਼ੈਂਟ ਨੂੰ, ਮਰੀਜ਼ ਨੂੰ ਹੋ ਜਾਂਦਾ ਜਿਹਦਾ ਐਕਸੀਡੈਂਟ ਹੋਇਆ ਜਾਂ ਜਿਹਦੇ ਨਾਲ ਕੋਈ ਘਟਨਾ ਘਟਦੀ ਆ। ਸੈਕੰਡਲੀ ਜਿਹੜਾ ਪਰਿਵਾਰ ਹੁੰਦਾ ਹੈ ਨਾ, ਉਹਨਾਂ ਨੂੰ ਵੀ ਔਖਾ ਹੋ ਜਾਂਦਾ, ਇੱਕ ਬੱਚੇ ਦੀ ਤਰ੍ਹਾਂ ਹੋ ਜਾਂਦਾ ਨਾ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਮੈਂ ਇਹ ਕਹਿਣਾ ਵੀ ਜੇ ਕੁਦਰਤ ਨੂੰ ਜਾਂ ਜਿਹਨੂੰ ਰੱਬ ਕਹਿੰਦੇ ਆ ਲੋਕ, ਉਹਨੂੰ ਬੇਨਤੀ ਕਰਦਾ ਮੈਂ, ਜੇ ਰੱਬ ਹੈ ਤਾਂ, ਕਿ ਜੇਕਰ ਕਿਸੇ ਦੇ ਕਰਮਾਂ 'ਚ ਕੋਈ ਸੱਟ ਫੇਟ ਲਿਖੀ ਹੈ, ਕੋਈ ਉਹਦਾ ਐਕਸੀਡੈਂਟ ਹੋਣਾ, ਤਾਂ ਮੈਂ ਕਹਿੰਦਾ ਵੀ ਉਹ ਵਿਆਹ ਤੋਂ ਬਾਅਦ ਹੋਵੇ। ਜਿਹੜਾ ਜੀਵਨ ਸਾਥੀ ਹੁੰਦਾ, ਉਹ ਇਸ ਮਾੜੇ ਸਮੇਂ ਦੇ ਵਿੱਚ ਬਹੁਤ ਸਾਥ ਦਿੰਦਾ ਬੰਦੇ ਦਾ। ਸਾਥ ਤਾਂ ਚਲੋ ਫੈਮਿਲੀ ਵੀ ਦਿੰਦੀ ਹੈ, ਪਰ ਮੈਨੂੰ ਲੱਗਦਾ ਕਿ ਜਿਹੜਾ ਜੀਵਨ ਸਾਥੀ ਹੁੰਦਾ, ਆਪਣਾ ਪਰਿਵਾਰ ਹੁੰਦਾ, ਉਹ ਜ਼ਿਆਦਾ ਆਪਣਾ ਧਿਆਨ ਰੱਖਦਾ ਇਹੋ ਜਿਹੀ ਕੰਡੀਸ਼ਨ ਦੇ ਵਿੱਚ। ਵੈਸੇ ਤਾਂ ਕਿਸੇ ਦਾ ਐਕਸੀਡੈਂਟ ਹੋਵੇ ਹੀ ਨਾ ਯਾਰ, ਪਰ ਜੇ ਕਿਸੇ ਦਾ ਐਕਸੀਡੈਂਟ ਹੁੰਦਾ ਵੀ ਆ, ਬਾਈ ਜੀ ਇੱਕ ਮਿੰਟ ਲਾਈਵ ਦੇ ਵਿੱਚ ਨਾ ਮੈਨੂੰ ਫੋਨ ਕਰੋ ਯਾਰ।
ਲਾਈਵ ਚੱਲੀ ਜਾਂਦਾ, ਬਾਅਦ 'ਚ ਫੋਨ ਲਾ ਲਿਓ। ਵੀ ਜੇ ਕਿਸੇ ਨਾਲ ਕੋਈ ਗੱਲਬਾਤ ਬਣਦੀ ਵੀ ਆ ਸਾਥੀਓ, ਹੈ ਨਾ, ਮੈਂ ਤਾਂ ਕਹਿੰਦਾ ਵੀ ਉਦੋਂ ਵੀ ਬਣਨੀ ਚਾਹੀਦੀ ਨਹੀਂ, ਕਿਸੇ ਨਾਲ ਐਕਸੀਡੈਂਟ ਨਾ ਹੋਵੇ ਕਿਸੇ ਦਾ, ਪਰ ਜੇ ਕਿਸੇ ਦੇ ਕੋਈ ਕਿਸਮਤ ਦੇ ਵਿੱਚ ਕੋਈ ਸੱਟ ਫੇਟ ਵੱਜਣੀ ਲਿਖੀ ਆ, ਤੇ ਜਦੋਂ ਮੈਨੂੰ ਲੱਗਦਾ ਉਹਦਾ ਪਰਿਵਾਰ ਹੁੰਦਾ, ਉਹਦਾ ਜੀਵਨ ਸਾਥੀ ਨਾਲ ਹੁੰਦਾ, ਤਾਂ ਉਹਨੂੰ ਸੌਖਾ ਹੋ ਜਾਂਦਾ ਸਰਵਾਈਵ ਕਰਨਾ। ਉਹ ਮੇਰਾ ਜੀਵਨ ਸਾਥੀ, ਮੇਰੇ ਵਾਈਫ ਮੇਰਾ ਬਹੁਤ ਸਾਥ ਦੇ ਰਹੀ ਆ, ਮੇਰਾ ਬਹੁਤ ਧਿਆਨ ਰੱਖ ਰਹੀ ਆ। ਮੈਂ ਬਹੁਤ ਲੱਕੀ ਹਾਂ, ਮੈਂ ਕਿਸਮਤ ਵਾਲਾ ਕਿ ਮੈਨੂੰ ਇੰਨਾ ਵਧੀਆ ਜੀਵਨ ਸਾਥੀ ਮਿਲਿਆ। ਅਤੇ ਅਸਲ ਦੇ ਵਿੱਚ ਜਿਹੜਾ ਮਾੜਾ ਸਮਾਂ ਹੁੰਦਾ, ਇਹਦੇ ਵਿੱਚ ਹੀ ਬੰਦੇ ਦੀ ਪਰਖ ਆਉਂਦੀ ਆ। ਕਿਸੇ 'ਤੇ ਵੀ ਮਾੜਾ ਸਮਾਂ ਨਾ ਆਵੇ, ਕਿਸੇ ਦਾ ਐਕਸੀਡੈਂਟ ਨਾ ਹੋਵੇ, ਕੋਈ ਦੁਸ਼ਮਣ ਆ, ਵੈਰੀ ਆ, ਉਹਦੇ ਨਾਲ ਵੀ ਕੋਈ ਮਾੜੀ ਘਟਨਾ ਨਾ ਘਟੇ। ਸਾਡੇ ਜਿਹੜੇ ਲੋਕਾਂ ਨੂੰ ਮੈਂ ਨਹੀਂ ਵੀ ਪਸੰਦ, ਉਹਨਾਂ ਲੋਕਾਂ ਦੇ ਨਾਲ ਵੀ ਕੋਈ ਅਜਿਹੀ ਘਟਨਾ ਨਾ ਘਟੇ। ਬਹੁਤ ਔਖਾ ਹੋ ਜਾਂਦਾ ਬੰਦੇ ਨੂੰ ਸਰਵਾਈਵ ਕਰਨਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਬਈ ਫੋਨ ਫਾਨ ਲਾ ਲਿਆ ਕਰੋ ਯਾਰ, ਜੇ ਕਿਸੇ ਬੰਦੇ ਦਾ ਕੰਮ ਤੁਹਾਨੂੰ ਪਸੰਦ ਆ ਤਾਂ ਸਾਥ ਦਿਆ ਕਰੋ ਯਾਰ, ਨਹੀਂ ਫਿਰ ਬੰਦੇ ਦਾ ਹੌਸਲਾ ਟੁੱਟ ਜਾਂਦਾ। ਸੋ ਇਹੀ ਗੱਲਾਂ ਬਾਤਾਂ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਫਿਰ ਤੁਹਾਡੇ ਨਾਲ ਲਾਈਵ ਆਈਏ। ਹੁਣ ਬੈਠ ਕੇ ਗੱਲਬਾਤ ਹੀ ਕਰ ਸਕਦੇ ਹਾਂ, ਸਿੱਧਾ ਹੀ ਬੋਲ ਸਕਦੇ ਹਾਂ, ਮਾਈਕ 'ਚ ਤਾਂ ਬੋਲ ਨਹੀਂ ਸਕਦੇ ਗੇ। ਵੀ ਬਾਹਲਾ ਤਾਮ ਝਾਮ ਨਹੀਂ ਕਰ ਸਕਦਾ ਗਾ ਮੈਂ, ਸਮਝ ਗਏ ਹੋਵੋਗੇ ਤੁਸੀਂ ਮੇਰੀ ਗੱਲ। ਵੀ ਐਂ ਬੈਠ ਕੇ ਥੋੜ੍ਹੀ ਜਿਹੀ ਪਿੱਛੇ ਢੋਅ ਲਾਈ ਹੈ ਮੈਂ ਗੱਡੀ 'ਚ ਬਹਿ ਕੇ ਥੋੜ੍ਹਾ ਜਿਹਾ, ਅਤੇ ਵੀ ਚਲੋ ਉਹਦੇ ਨਾਲ ਸੌਖਾ ਹੋ ਜਾਂਦਾ, ਹੈ ਨਾ। ਭੀਮ ਆਰਮੀ ਤੋਂ ਸਾਥੀ MP Shergarh ਗੱਡੀ ਲੈ ਕੇ ਆਏ ਸੀ ਮੈਨੂੰ, ਥੋੜ੍ਹਾ ਜਿਹਾ ਅਸੀਂ ਗਏ ਸੀਗੇ ਦਵਾਈ ਦਵੂਈ ਲੈਣ। ਮੈਂ ਕਿਹਾ ਚਲੋ ਅੱਜ 2 ਮਿੰਟ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ, ਹੈ ਨਾ। ਜਿਹੜੇ ਸਾਥੀ ਮੈਨੂੰ ਉਸ ਟਾਈਮ ਚੱਕ ਕੇ ਲੈ ਕੇ ਗਏ ਜਦੋਂ ਮੇਰਾ ਐਕਸੀਡੈਂਟ ਹੋਇਆ, ਉਹਨਾਂ ਦਾ ਵੀ ਧੰਨਵਾਦ। ਸ਼ਾਇਦ ਉਹ ਵੀਡੀਓ ਦੇਖ ਰਹੇ ਹੋਣਗੇ, ਉਹ ਕਹਿੰਦੇ ਹੋਣਗੇ ਕਿ ਸਾਡਾ ਨਾਮ ਨਹੀਂ ਲਿਆ ਮਨਪ੍ਰੀਤ ਨੇ। ਸੋ ਉਹਨਾਂ ਦਾ ਧੰਨਵਾਦ ਜਿਹੜੇ ਬੰਦੇ ਮੈਨੂੰ ਚੱਕ ਕੇ ਲੈ ਕੇ ਗਏ ਜਦੋਂ ਮੇਰਾ ਐਕਸੀਡੈਂਟ ਹੋਇਆ, ਅਤੇ ਉਹਨਾਂ ਦਾ ਵੀ ਧੰਨਵਾਦ ਜਿਹੜੇ 2-4 ਬੰਦਿਆਂ ਨੇ ਮੈਨੂੰ ਫੋਨ ਲਾ ਕੇ ਮੇਰਾ ਹਾਲ ਚਾਲ ਪੁੱਛਿਆ, ਮੇਰਾ ਹੌਸਲਾ ਵਧਾਇਆ। ਅਤੇ ਉਹਨਾਂ ਦਾ ਵੀ ਧੰਨਵਾਦ ਜਿਹੜੇ ਬਈ ਕਹਿੰਦੇ ਹੁੰਦੇ ਆ ਵੀ ਚੱਕ ਦੇ ਫੱਟੇ ਮਨਪ੍ਰੀਤ ਤੇਰੇ ਨਾਲ ਆ, ਪਰ ਉਹਨਾਂ 'ਚੋਂ ਕਿਸੇ ਦਾ ਫੋਨ ਨਹੀਂ ਆਇਆ, ਉਹਨਾਂ ਦਾ ਵੀ ਧੰਨਵਾਦ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਸੋ ਹੈਲਮਟ ਬਈ ਲਾ ਕੇ ਰੱਖਿਆ ਕਰੋ, ਬਾਅਦ 'ਚ ਵੇਲਾ ਹੱਥ ਨਹੀਂ ਆਉਂਦਾ ਗਾ। ਕੋਈ ਗੱਲਬਾਤ ਗਲਤ ਕਹੀ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਵੈਸੇ ਮੈਂ ਆਪਦੇ ਲਫ਼ਜ਼ਾਂ 'ਤੇ ਕੰਟਰੋਲ ਰੱਖਦਾ ਹੁੰਦਾ ਕਿ ਮੈਂ ਕਿਸੇ ਨੂੰ ਮਾੜਾ ਨਾ ਬੋਲਾਂ, ਹੈ ਨਾ। ਬਾਕੀ ਕਿਸੇ ਨਾਲ ਮੈਂ ਨਾਰਾਜ਼ ਨਹੀਂ, ਕਿਸੇ ਨਾਲ ਗੁੱਸੇ ਨਹੀਂ ਮੈਂ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਡੀ ਸਾਰਿਆਂ ਦੀ ਲੰਮੀ ਉਮਰ ਕਰੇ, ਜਿਹੜੇ ਸਾਥੀ ਮੈਨੂੰ ਪਿਆਰ ਕਰਦੇ ਆ। ਬਹੁਤ ਬਹੁਤ ਧੰਨਵਾਦ ਜੀ।